ਰਾਜਾ ਰਾਮ ਕਲੋਨੀ ਦੇ ਵਿੱਚ ਤੁਹਾਡੇ ਲਈ ਵਧੀਆ ਮਕਾਨ ਲੈ ਕੇ ਆਏ ਆ। ਛੋਟਾ ਜਿਹਾ ਮਕਾਨ ਹੈ, ਛਪੰਜਾ ਗਜ ਦੇ ਵਿੱਚ ਮਕਾਨ ਬਣਿਆ ਹੋਇਆ। ਉੱਪਰਲੇ ਪਾਸੇ ਪਹਿਲਾਂ ਚਵਾਰਾ ਦੇਖ ਲਓ ਤੁਸੀਂ, ਠੀਕ ਹੈ? ਤੁਹਾਨੂੰ ਛੇ ਲੱਖ ਰੁਪਏ ਦੇ ਵਿੱਚ ਮਿਲੂਗਾ ਤੇ ਨਾਲ ਚਵਾਰਾ ਵੀ ਮਿਲੂਗਾ। ਇਹ ਪਹਿਲੀ ਵਾਰ ਹੋਊਗਾ ਵੀ ਛੇ ਲੱਖ ਦੇ ਵਿੱਚ ਸਾਨੂੰ ਚਵਾਰਾ ਮਿਲ ਰਿਹਾ ਤੁਹਾਨੂੰ, ਹਨਾ? ਤੇ ਅੰਦਰ ਵੜਦੇ ਸਾਰ ਨਾਲ ਖੱਬੇ ਪਾਸੇ ਵਾਸ਼ਰੂਮ ਬਣੇ ਹੋਏ ਆ ਜੀ, ਠੀਕ ਹੈ ਜੀ? ਤੇ ਨਾਲ ਇਹ ਜਿਹੜਾ ਕਿਚਨ ਦਾ ਏਰੀਆ ਆ ਗਿਆ ਤੇ ਨਾਲ ਸਾਹਮਣੇ ਆ ਗਿਆ ਇਹ ਬੈੱਡਰੂਮ। ਤੇ ਬੈੱਡਰੂਮ ਦੇ ਨਾਲ ਇਧਰਲੇ ਪਾਸੇ ਇਹਨੂੰ ਚਾਹੇ ਤੁਸੀਂ ਸਟੋਰ ਦੇ ਤੌਰ ਤੇ ਵਰਤ ਲਓ, ਚਾਹੇ ਤੁਸੀਂ ਇਹਦਾ ਬੈੱਡਰੂਮ ਬਣਾ ਲਓ, ਠੀਕ ਹੈ ਜੀ? ਤੇ ਨਾਲ ਇਹ ਹੈਗੀ ਗੈਲਰੀ। ਤੇ ਇਹਦਾ ਰੇਟ ਸਿਰਫ ਛੇ ਲੱਖ ਰੁਪਈਆ ਹੈ। ਸਿਰਫ ਛੇ ਲੱਖ ਰੁਪਏ ਦੇ ਵਿੱਚ ਤੁਸੀਂ ਇਸੇ ਮਕਾਨ ਦੇ ਮਾਲਕ ਬਣ ਸਕਦੇ ਹੋ। ਤੁਹਾਡੇ ਕੋਲ ਮਕਾਨ ਨਹੀਂ ਹੈਗਾ ਤਾਂ ਇਹ ਮਕਾਨ ਖਰੀਦ ਲਓ। ਬੜਾ ਹੀ ਬਜਟ ਦੇ ਵਿੱਚ ਮਕਾਨ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰ ਲਓ। ਜੇਕਰ ਤੁਸੀਂ ਵੀ ਆਪਣਾ ਕੋਈ ਮਕਾਨ ਵੇਚਣਾ ਚਾਹੁੰਦੇ ਹੋ ਜਾਂ ਮਕਾਨ ਖਰੀਦਣਾ ਚਾਹੁੰਦੇ ਹੋ, ਮਕਾਨ ਕਿਰਾਏ ਤੇ ਦੇਣਾ ਚਾਹੁੰਦੇ ਹੋ ਜਾਂ ਲੈਣਾ ਚਾਹੁੰਦੇ ਹੋ, ਕੋਈ ਪਲਾਟ ਵੇਚਣਾ ਚਾਹੁੰਦੇ ਹੋ, ਖਰੀਦਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਓ। ਤੁਹਾਡੀ ਵੀਡੀਓ ਬਿਲਕੁਲ ਫ੍ਰੀ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਜਾਊਗੀ।